ਮੈਂ ਦਿੱਲੀ ਗਈ ਹੋਈ ਸੀ। ਜਿਵੇਂ ਮੈਨੂੰ ਸਾਢੇ ਪੰਜ ਵਜੇ ਮੇਰੀ ਦਰਾਣੀ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਆ ਜਾ, ਚੋਰੀ ਹੋ ਗਈ ਹੈ, ਵੀ ਤੂੰ ਆ ਜਾ ਫਟਾਫਟ। ਤਾਂ ਮੈਂ ਸਰ ਉੱਥੋਂ ਜਦੀ ਚੱਲ ਪਈ ਹੈਗੀ ਹਾਂ। ਬਾ ਦੋ ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀਗੀਆਂ।
ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਚੋਰੀ ਹੋਈ ਹੈਗੀ। ਇੱਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ, ਲੋਕ ਲੱਗੇ ਹੋਏ ਸੀਗੇ, ਲੋਕ ਤੋੜੇ ਨੇਗੇ। ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਅਤੇ ਚਾਂਦੀ ਲੈ ਗਏ ਸਾਰਾ ਚੱਕ ਕੇ। ਤਕਰੀਬਨ ਹੋਊਗਾ ਦਸ ਬਾਰਾਂ ਤੋਲੇ ਸੋਨਾ, ਪੱਚੀ ਤੀਹ ਤੋਲੇ ਹੋਊਗੀ ਚਾਂਦੀ। ਉੱਥੋਂ ਚਾਂਦੀ ਉਹ ਚੱਕੀ ਹੈ ਜੀ, ਪੇਟੀਆਂ ਤੋੜੀਆਂ ਨੇਗੀਆਂ, ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ, ਰਾੜਾਂ ਪਾਈਆਂ ਕੀ ਪਾਈਆਂ ਨੇ ਉਹਨਾਂ ਨੇ, ਇਹ ਤੋੜ ਕੇ ਜੀ ਉਹ ਦੂਜੇ ਕਮਰੇ 'ਚ ਵਗ ਚਲੇ ਗਏ। ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਹੈ। ਨਗਦ ਅਸੀਂ ਖੈ ਖੇਤ ਦੇ ਵਿੱਚ ਰਹਿੰਦੇ ਹਾਂ, ਅਸੀਂ ਪੈਸੇ ਘਰੇ ਰੱਖਦੇ ਨਹੀਂ ਹੈਗੇ, ਤਾਂ ਕਰਕੇ ਪੈਸਿਆਂ ਦਾ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਸੋਨਾ ਸਾਰਾ ਚਲਾ ਗਿਆ, ਚਾਂਦੀ ਸਾਰੀ ਚਲੀ ਗਈ।
ਕੀ ਕੁਛ ਸੀਗਾ ਗੋਲਡ ਦੇ ਅੱਜ
ਗੋਲਡ ਦੇ ਵਿੱਚ ਸਰ ਹਾਰ ਸੀਗੇ, ਚੈਨਾਂ ਸੀਗੀਆਂ, ਅੰਗੂਠੀਆਂ ਸੀਗੀਆਂ, ਕਮ ਸੇ ਕਮ ਨੌ ਤੋਲੇ, ਨੌ ਤੋਂ ਬਾਰਾਂ ਤੋਲੇ ਦਾ ਸਮਾਨ ਸੀ। ਚਾਂਦੀ ਦਾ ਹੈਗਾ ਸੀ ਤੀਹ ਕੁ ਤੋਲੇ ਚਾਂਦੀ ਸੀਗੀ। ਸਰ ਉਹਨਾਂ 'ਚੋਂ ਕੁਛ ਵੀ ਨਹੀਂ, ਪਰਸ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ।
ਇਹਨਾਂ ਦੇ ਘਰ ਚੋਰੀ ਹੋਈ ਹੈ ਜੀ। ਦੇਖੋ, ਸਭ ਤੋਂ ਵੱਡੀ ਨਲਾਇਕੀ ਤਾਂ ਮੈਂ ਪ੍ਰਸ਼ਾਸਨ ਦੀ ਕਹੂੰਗਾ। ਹੁਣ ਇਹਨਾਂ ਦੇ ਘਰੇ ਲਾ ਲਓ, ਉਹਨਾਂ ਦੇ ਪੈਰ ਛਪੇ ਪਏ ਨੇਗੇ, ਭਾਂਡਿਆਂ ਦੇ ਹੱਥ ਛਪੇ ਪਏ ਨੇਗੇ, ਉਹ ਕੋਈ ਕੁਛ ਟਰੇਸ ਨਹੀਂ ਕਰਿਆ। ਉਲਟਾ ਇਹਨਾਂ ਦੀ ਪੁਲਿਸ ਵਾਲੇ ਗਰਮ ਹੋਈ ਜਾਂਦੇ ਹੈਗੇ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਸੁੱਤੇ ਪਏ ਹੋ, ਕੌਣ ਗੌਰ ਕਰੂਗਾ ਘਰ ਦੀ, ਜੇ ਵੋ। ਅਤੇ ਵੀ ਮਾੜਾ ਹਾਲ ਆ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਗਾ ਵੀ ਆ ਕੇ ਇਹਦੀ ਤਹਿ ਤੱਕ ਜਾਣ।
ਹਾਂਜੀ, ਕੀ ਨਾਮ ਹੈ ਜੀ?
ਸਿਮਰਨਜੀਤ ਕੌਰ।
ਇਹ ਤੁਹਾਡੇ ਘਰੇ ਹੋਈ ਹੈ ਚੋਰੀ ਜੀ?
ਹਾਂਜੀ।
ਤਾਂ ਸਾਰੀ ਗੱਲ ਦੱਸੋ ਜੀ, ਕਿਸ ਤਰ੍ਹਾਂ ਘਟਨਾ ਵਾਪਰੀ ਹੈ, ਕਿਵੇਂ ਹੋਇਆ, ਕਿੰਨਾ ਨੁਕਸਾਨ?
ਸਰ ਮੈਂ ਦਿੱਲੀ ਗਈ ਹੋਈ ਸੀ। ਜਿਵੇਂ ਮੈਨੂੰ ਸਾਢੇ ਪੰਜ ਵਜੇ ਮੇਰੀ ਦਰਾਣੀ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਆ ਜਾ, ਚੋਰੀ ਹੋ ਗਈ ਹੈ, ਵੀ ਤੂੰ ਆ ਜਾ ਫਟਾਫਟ। ਤਾਂ ਮੈਂ ਸਰ ਉੱਥੋਂ ਜਦੀ ਚੱਲ ਪਈ ਹੈਗੀ ਹਾਂ। ਬਾ ਦੋ ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀਗੀਆਂ। ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ, ਉਹ ਵੀ ਨਹੀਂ ਹੈਗਾ ਸੀਗਾ, ਔਰ ਚਾਂਦੀ ਵਗੈਰਾ ਵੀ ਸੀਗੀ, ਉਹ ਵੀ ਨਹੀਂ ਹੈਗੀ।
ਕੀ ਕੁਛ ਸੀਗਾ ਗੋਲਡ ਦੇ ਅੱਜ
ਗੋਲਡ ਦੇ ਵਿੱਚ ਸਰ ਹਾਰ ਸੀਗੇ, ਚੈਨਾਂ ਸੀਗੀਆਂ, ਅੰਗੂਠੀਆਂ ਸੀਗੀਆਂ, ਕਮ ਸੇ ਕਮ ਨੌ ਤੋਲੇ, ਨੌ ਤੋਂ ਬਾਰਾਂ ਤੋਲੇ ਦਾ ਸਮਾਨ ਸੀ। ਚਾਂਦੀ ਦਾ ਹੈਗਾ ਸੀ ਤੀਹ ਕੁ ਤੋਲੇ ਚਾਂਦੀ ਸੀਗੀ। ਸਰ ਉਹਨਾਂ 'ਚੋਂ ਕੁਛ ਵੀ ਨਹੀਂ, ਪਰਸ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ।
ਸਾਰਾ ਸਮਾਨ ਲੈ ਗਏ ਜੀ?
ਹਾਂਜੀ, ਸਾਰਾ ਸਮਾਨ ਲੈ ਗਏ।
ਕੋਈ ਕਾਰਵਾਈ ਪੁਲਿਸ ਵੱਲੋਂ ਹੋ ਰਹੀ ਹੈ ਜੀ?
ਸਰ ਕਾਰਵਾਈ ਨਹੀਂ ਹੋ ਰਹੀ ਹੈਗੀ। ਮੈਂ ਅੱਜ ਵੀ ਫੋਨ ਕਰਿਆ ਸੀਗਾ ਤਾਂ ਉਹ ਬਸ ਐਂ ਕਹਿ ਰਹੇ ਨੇ ਅਸੀਂ ਲੱਗ ਰਹੇ ਹਾਂ ਜੀ, ਕਰਾਂਗੇ ਜੀ। ਮੈਨੂੰ ਇੱਕ ਸ਼ੱਕ ਦੇ ਆਧਾਰ 'ਤੇ ਮੈਂ ਕਿਹਾ ਸੀ ਵੀ ਉਹਨੂੰ ਫੜਿਆ ਜਾਵੇ, ਉਹ ਵੀ ਸਰ ਚੱਕਿਆ ਨਹੀਂ ਹੈਗਾ ਉਹਨਾਂ ਨੂੰ ਵੀ। ਤਾਂ ਮੰਗ ਸਰ ਇਹੀ ਕਰਦੀ ਹਾਂ, ਮੈਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ।
ਕੀ ਮੰਗ ਕੀ ਕਰਦੇ ਹੋ?
ਮੇਰੇ ਮੇਰਾ ਤਾਂ ਸਾਰਾ ਕੁਛ ਹੀ ਚਲਾ ਗਿਆ ਹੈਗਾ।
ਜਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਨਜ਼ਰ ਆ ਰਿਹਾ ਮਾਹੌਲ ਤੁਸੀਂ ਹਰ ਆਏ
ਸਰ ਮਾਹੌਲ ਬਹੁਤ ਹੀ ਜ਼ਿਆਦਾ, ਦਿਨ ਦਿਹਾੜੇ ਇਹੋ ਜਿਹਾ ਕੁਝ ਹੋ ਹੀ ਜਾਂਦਾ ਹੈਗਾ ਸਰ। ਫਿਰ ਕੌਣ, ਜਿਨ੍ਹਾਂ ਦੇ ਘਰੇ ਬੰਦੇ ਨਾ ਹੋਣ ਘਰੇ, ਫਿਰ ਉਹ ਬ- ਜਨਾਨੀਆਂ ਤਾਂ ਸੇਫ ਹੈ ਹੀ ਨਹੀਂ ਬਿਲਕੁਲ।
ਕੀ ਨਾਮ ਆ ਬਾਈ ਜੀ, ਕਿੱਥੇ ਘਟਨਾ ਹੋਈ ਹੈ ਇਹ, ਕਿੰਨਾ ਨੁਕਸਾਨ ਹੋ ਗਿਆ, ਸਾਰੀ ਗੱਲ ਦੱਸੋ।
ਇਹ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਸਨ of Jarnail Singh. ਇਹ ਗਾਮੜੀ ਰੋਡ ਦਿੜਬਾ ਐਕਸਚੇਂਜ, ਜਿਹੜਾ B S N L telephone exchange ਹੈ, ਉਹਦੇ ਪਿੱਛੇ ਘਰ ਨਹੀਂ ਆਪਣੇ ਖੇਤਾਂ ਦੇ ਵਿੱਚ। ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਚੋਰੀ ਹੋਈ ਹੈਗੀ। ਇੱਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ, ਲੋਕ ਲੱਗੇ ਹੋਏ ਸੀਗੇ, ਲੋਕ ਤੋੜੇ ਨੇਗੇ। ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਅਤੇ ਚਾਂਦੀ ਲੈ ਗਏ ਸਾਰਾ ਚੱਕ ਕੇ। ਤਕਰੀਬਨ ਹੋਊਗਾ ਦਸ ਬਾਰਾਂ ਤੋਲੇ ਸੋਨਾ, ਪੱਚੀ ਤੀਹ ਤੋਲੇ ਹੋਊਗੀ ਚਾਂਦੀ। ਉੱਥੋਂ ਚਾਂਦੀ ਉਹ ਚੱਕੀ ਹੈ ਜੀ, ਪੇਟੀਆਂ ਤੋੜੀਆਂ ਨੇਗੀਆਂ, ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ, ਰਾੜਾਂ ਪਾਈਆਂ ਕੀ ਪਾਈਆਂ ਨੇ ਉਹਨਾਂ ਨੇ, ਇਹ ਤੋੜ ਕੇ ਜੀ ਉਹ ਦੂਜੇ ਕਮਰੇ 'ਚ ਵਗ ਚਲੇ ਗਏ। ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਹੈ। ਨਗਦ ਅਸੀਂ ਖੈ ਖੇਤ ਦੇ ਵਿੱਚ ਰਹਿੰਦੇ ਹਾਂ, ਅਸੀਂ ਪੈਸੇ ਘਰੇ ਰੱਖਦੇ ਨਹੀਂ ਹੈਗੇ, ਤਾਂ ਕਰਕੇ ਪੈਸਿਆਂ ਦਾ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਸੋਨਾ ਸਾਰਾ ਚਲਾ ਗਿਆ, ਚਾਂਦੀ ਸਾਰੀ ਚਲੀ ਗਈ। ਆਹ ਕਮਰੇ ਦੇ ਵਿੱਚ ਅਸੀਂ ਪਏ ਸੀਗੇ ਸਾਰਾ ਪ- ਪਰਿਵਾਰ, ਕਿਉਂਕਿ ਲਾਈਟ ਚਲੀ ਗਈ ਸੀ ਉੱਦਣ ਅਤੇ ਅਸੀਂ ਵੀ ਸਾਨੂੰ ਐਂ ਸੀ ਇਨਵਰਟਰ ਨਾ ਡਾਊਨ ਹੋ ਜੇ ਇੱਕ, ਇਸੇ ਕਰਕੇ ਅਸੀਂ ਇੱਕ ਕਮਰੇ ਦੇ ਵਿੱਚ ਪੱਖਾ ਲਾ ਕੇ ਪਏ ਸੀਗੇ।
ਰਾਤ ਦੀ ਘਟਨਾ ਸਾਰੀ?
ਰਾਤ ਦੀ ਘਟਨਾ ਸਰ। ਅਤੇ ਫਿਰ ਉਹਦੇ ਵਿੱਚ ਅਸੀਂ ਪਏ ਹਾਂ ਜਦੋਂ ਰਾਤ ਨੂੰ, ਵੈਸੇ ਨੀਂਦ ਤਾਂ ਛੇਤੀ ਆਉਂਦੀ ਨਹੀਂ, ਦਸ ਗਿਆਰਾਂ ਤਾਂ ਅਸੀਂ ਊਈਂ ਪਏ ਹਾਂ ਵੱਜ ਗਏ। ਉਦੋਂ ਬਾਅਦ 'ਚ ਪਤਾ ਨਹੀਂ ਕਿਵੇਂ ਨੀਂਦ ਆਈ ਹੈ ਜਾਂ ਤਾਂ ਸਾਨੂੰ ਕੁਛ ਸੰਘਾਇਆ ਗਿਆ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਆ ਉਹ, ਕਿਉਂਕਿ ਸਾਡਾ ਪਰਲਾ ਗੇਟ ਖੁੱਲ੍ਹਾ ਸੀਗਾ, ਜਾਲੀ ਵਾਲਾ ਵੀ ਖੁੱਲ੍ਹਾ ਸੀ ਅਤੇ ਦੂਜਾ ਉਹ ਖੁੱਲ੍ਹਾ ਸੀ ਸਾਡਾ ਹਵਾ ਆਉਣ ਨੂੰ। ਅਤੇ ਅਸੀਂ ਫਿਰ ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਤਾਂ ਪੰਜ ਵਜੇ ਉੱਠ ਕੇ ਜਦੋਂ ਅਸੀਂ ਮੱਝਾਂ ਮੁੱਝਾਂ ਬੰਨ੍ਹਣ ਲੱਗੇ, ਚਾਹ ਕਰਕੇ ਅੰਦਰ ਵੜਨ ਲੱਗੇ, ਫਿਰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੈਗਾ, ਕਿੰਨੀ ਕੀਮਤ ਦਾ ਨੁਕਸਾਨ?
ਅੱਠ ਦਸ ਲੱਖ ਦਾ ਤਾਂ ਹੈਗਾ ਹੀ ਨੁਕਸਾਨ ਜੀ। ਜੇ ਸਾਨੂੰ ਸ- ਹਾਂ ਜੀ, ਕੰਪਲੇਂਟ ਕਰਾਈ ਸੀ, ਏ ਐਸ I ਸਾਹਿਬ ਵੀ ਆਏ ਸੀ, ਐਸ ਐਚ ਓ ਸਾਹਿਬ ਵੀ ਆਏ ਸੀ, ਉਹ ਸਾਰਾ ਮੌਕਾ ਦੇਖ ਕੇ ਚਲੇ ਗਏ ਜੀ।
ਕੰਪਲੇਂਟ ਕਰਾਈਏ ਫਿਰ ਪੁਲਿਸ ਨੂੰ?
ਅਤੇ ਪਰ ਵੀ ਮਤਲਬ ਟਰੇਸ ਤਾਂ ਨਹੀਂ ਕੁਛ ਕਰਿਆ ਕਰਕੇ ਲੈ ਗਏ, ਪਰ ਮੌਕਾ ਦੇਖ ਕੇ ਚਲੇ ਗਏ ਜੀ ਸਾਰਾ। ਪਾਤੜਾਂ ਰੋਡ ਦੇ ਕੈਮਰੇ ਚੈੱਕ ਕਰਨੇ, ਸ਼ੱਕੀ ਹਾਲਤ ਦੇ ਵਿੱਚ ਸਾਨੂੰ ਬ- ਪੰਜ ਬੰਦੇ ਵੀ ਪਤਾ ਪਤਾ ਲੱਗੇ ਨੇ ਤਿੰਨ ਮੋਟਰਸਾਈਕਲਾਂ 'ਤੇ। ਉਹ ਅੱਜ ਐਸ ਓ ਸਾਹਿਬ ਸਾਹਿਬ ਨੇ ਕਿਹਾ ਹੈਗਾ ਵੀ ਤੁਹਾਡਾ ਦੇਖਦੇ ਹਾਂ ਅਸੀਂ, ਉਹ ਅੱਜ ਕੈਮਰੇ ਸ- ਦੁਬਾਰਾ ਟਰੇਸ ਕਰਕੇ ਗਾਮੜੀ ਰੋਡ ਤੱਕ ਉਹ ਬੰਦੇ ਫੜਨ ਦੇ ਵਿੱਚ ਕਹਾਂਗੇ, ਕਹਿੰਦੇ ਨੇ, ਕਹਿੰਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਪੂਰੀ।
ਇਹਦਾ ਪ੍ਰਸ਼ਾਸਨ ਨੂੰ ਵੀ ਚਾਹੀਦਾ।
ਕੀ ਲੱਗਦਾ ਤੁਹਾਨੂੰ ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਇਹਦੇ ਉੱਪਰ ਕੋਈ ਗੌਰ ਕਰਕੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਰਤਨ ਵੀ ਭਾਂਡੇ ਵਗੈਰਾ ਛੇੜੇ ਨੇ ਉਹਨਾਂ ਨੇ, ਜਾਂ ਕੋਈ
ਹਾਂ ਜੀ, ਪਾਣੀ ਪੀ ਕੇ ਗਏ ਨੇ ਉਹ। ਨਹੀਂ, ਪ੍ਰ- ਪ੍ਰਸ਼ਾਸਨ ਨੇ ਇੰਨਾ ਨਹੀਂ ਮਤਲਬ ਕਰਿਆ ਹੈਗਾ। ਉਹ ਸਾਨੂੰ ਸਾਨੂੰ ਕਹਿ ਰਹੇ, ਕਹਿੰਦੇ ਤੁਸੀਂ ਸੁੱਤੇ ਕਿਵੇਂ ਪਏ ਰਹਿ ਗਏ। ਪ੍ਰਸ਼ਾਸਨ ਤਾਂ ਵਾਰ-ਵਾਰ ਸਾਨੂੰ ਕਹਿ ਰਹੇ ਨੇ ਤੁਸੀਂ ਵੀ ਪਏ ਰਹਿ ਗਏ ਯਾਰ, ਤੁਹਾਡੇ ਕੋਲ ਚੋਰੀ ਹੋ ਗਈ। ਹੁਣ ਅਸੀਂ ਸਾਡਾ ਕਿਹੜਾ ਜੀ ਕਰਦਾ ਸੀਗਾ ਵੀ ਇੰਨਾ ਅੱਠ ਦਸ ਲੱਖ ਰੁਪਇਆ ਦਾ ਆਪਾਂ ਲੋਸ ਕਰਾਈਏ।
ਕੋਈ ਪੁਲਿਸ ਕੋਈ ਗਸ਼ਤ ਵਗੈਰਾ ਕੋਈ ਹੋਰ ਕਰਦੀ ਹੈ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਜੀ ਵੀ ਗਸ਼ਤ ਕਰਦੀ ਹੈ, ਕਿਉਂਕਿ ਬਾਰਾਂ ਵੱਜ ਕੇ ਤੇਰਾਂ ਮਿੰਟ 'ਤੇ ਉਹ ਕੈਮਰੇ ਅਮ, ਉੱਥੋਂ ਜਿਹੜਾ ਪੁਲ ਹੈ ਉੱਥੇ ਕੈਮਰੇ ਵੀ ਲੱਗੇ ਆ, ਇੱਥੋਂ ਉਹ ਉਰੀ ਘੁੰਮਦੇ ਰਹੇ ਨੇ ਉਹ ਕਿੰਨਾ ਟਾਈਮ, ਇੱਧਰ ਸਾਡੇ ਦੇਖ ਕੇ ਵੀ ਗਏ ਨੇ। ਹੁਣ ਸਾਨੂੰ ਨਹੀਂ ਪਤਾ ਵੀ ਉਹੀ ਸੀ ਕਿ ਚੋਰ ਕੋ ਹੋਰ ਨੇ, ਪਰ ਉਹ ਵੀ ਦੇਖੋ ਉਹ ਵੀ ਸ਼ੱਕੀ ਨੇ ਜੋ ਐਂ ਰਾਤ ਨੂੰ ਘੁੰਮ ਰਹੇ ਨੇਗੇ, ਕਦੇ ਕਿਤੇ ਖੜ ਗਏ, ਕਦੇ ਕਿਤੇ ਖੜ ਗਏ।
ਸ਼ਰੇਆਮ ਜਿਵੇਂ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਮਾਹੌਲ ਨੂੰ ਕਿਵੇਂ ਦੇਖਦੇ?
ਬਹੁਤ ਗੰਦਾ ਜੀ, ਬਹੁਤ। ਸਾਨੂੰ ਸਮਝ ਨਹੀਂ ਆ ਰਹੀ ਵੀ ਆਉਣ ਵਾਲਾ ਟਾਈਮ ਬੱਚਿਆਂ ਦਾ ਕਿਵੇਂ, ਸਟੱਡੀ ਕਿਵੇਂ ਕਰਾਵਾਂਗੇ ਜੇ ਆਹ ਚੋਰੀਆਂ ਹੋ ਗਈਆਂ ਸੀ। ਇਹਨੂੰ ਭਰਨ ਵਾਸਤੇ ਬਹੁਤ ਟਾਈਮ ਲੱਗ ਜੂਗਾ, ਦੋ ਸਾਲ ਸਾਨੂੰ ਇਹੀ ਅੱਠ ਦਸ ਲੱਖ ਰੁਪਏ ਇਕੱਠਾ ਕਰਨ 'ਤੇ ਲੱਗ ਜੂਗਾ।
ਫਸਲ ਦੇ ਵਿੱਚੋਂ ਇੰਨਾ ਕਿੰਨਾ ਕੁ ਬਚਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਬੰਦੇ ਬ- ਜਲਦ ਤੋਂ ਜਲਦ ਬਰਾਮਦੀ ਕਰਕੇ ਬੰਦੇ ਲੱਭ ਕੇ ਸਾਨੂੰ ਸਾਡਾ ਸੋਨਾ ਵਾਪਸ ਕੀਤਾ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ ਅਤੇ ਜਸਪਾਲ ਮੇਰਾ ਦੋਸਤ ਹੈਗਾ। ਇਹਨਾਂ ਦੇ ਘਰ ਚੋਰੀ ਹੋਈ ਹੈ ਜੀ। ਦੇਖੋ, ਸਭ ਤੋਂ ਵੱਡੀ ਨਲਾਇਕੀ ਤਾਂ ਮੈਂ ਪ੍ਰਸ਼ਾਸਨ ਦੀ ਕਹੂੰਗਾ। ਹੁਣ ਇਹਨਾਂ ਦੇ ਘਰੇ ਲਾ ਲਓ ਉਹਨਾਂ ਦੇ ਪੈਰ ਛਪੇ ਪਏ ਨੇਗੇ ਭਾਂਡਿਆਂ ਦੇ, ਹੱਥ ਛਪੇ ਪਏ ਨੇਗੇ, ਉਹ ਕੋਈ ਕੁਛ ਟਰੇਸ ਨਹੀਂ ਕਰਿਆ। ਉਲਟਾ ਇਹਨਾਂ ਦੀ ਪੁਲਿਸ ਵਾਲੇ ਗਰਮ ਹੋਈ ਜਾਂਦੇ ਹੈਗੇ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਸੁੱਤੇ ਪਏ ਹੋ, ਕੌਣ ਗੌਰ ਕਰੂਗਾ ਘਰ ਦੀ, ਜੇ ਵੋ। ਅਤੇ ਵੀ ਮਾੜਾ ਹਾਲ ਆ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਗਾ ਵੀ ਆ ਕੇ ਇਹਦੀ ਤਹਿ ਤੱਕ ਜਾਣ। ਇਹਨਾਂ ਨੇ ਤਿੰਨ ਦਿਨ ਹੋ ਗਏ, ਨਾ ਤਾਂ ਗਲਾਸਾਂ ਦੇ ਹੱਥ ਲਾਇਆ, ਤਾਂਸਲੇ ਦੇ ਪੈਰ ਛਪੇ ਹੋਏ ਆ, ਨਾ ਉਹਨੂੰ ਹੱਥ ਲਾਇਆ ਗਾ। ਉਹ ਚੈੱਕ ਕਰਨ ਜਿਵੇਂ ਹੁੰਦਾ ਹੀ ਹੈਗਾ ਸਾਰਾ। ਹਾਂ, ਤਾਂ ਉਹ ਜਿਹੜੀ ਹੁੰਦੀ ਹੈ ਟੀਮ ਆ ਕੇ ਆਪਦਾ ਚੈੱਕ ਕਰੇ, ਪਤਾ ਲੱਗੂਗਾ, ਬਾਇਓਮੈਟਰਿਕ ਦਾ ਪਤਾ ਲੱਗ ਲੱਗ ਹੀ ਜਾਣਾ ਗਾ ਵੀ ਕਿਹਦੇ ਹੈਗੇ। ਅਤੇ ਬਾਕੀ ਕੋਈ ਕਾਰਵਾਈ ਨਹੀਂ ਹੋ ਰਹੀ।
ਕੋਈ ਕਾਰਵਾਈ ਨਹੀਂ ਹੋ ਰਹੀ?
ਉਲਟਾ ਜਿੰਨੇ ਕੈਮਰੇ ਆ ਜੋ ਪੜਤਾਲ ਕਰ ਰਿਹਾ ਇਹ ਮੁੰਡਾ ਆਪ, ਲਾ ਲਓ ਵੀ ਅਸੀਂ ਦੋ ਚਾਰ ਮੁੰਡੇ ਦੇ ਯਾਰ ਦੋਸਤ ਹੈਗੇ ਨੇ, ਨਾਲ ਜਾ ਕੇ ਇਹ ਆਪ ਚੈੱਕ ਕਰ ਰਿਹਾ ਹੈਗਾ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇਹਦੇ ਨਾਲ। ਮਾਹੌਲ ਬਹੁਤ ਮਾੜਾ ਹੈਗਾ ਬਾਈ। ਇਹ ਸਰਕਾਰ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਪੱਕੀਆਂ ਡਿਊਟੀਆਂ ਲਾਉਣ ਬਾਜ਼ਾਰਾਂ 'ਚ, ਸਾਰੀ ਰਾਤ ਦੀ ਗਸ਼ਤ ਚਾਹੀਦੀ ਹੈਗੀ। ਹੁਣ ਜਿਵੇਂ ਮੁੰਡਾ ਦੱਸ ਰਿਹਾ ਕਿ ਕੈਮਰੇ 'ਚ ਦੇਖਿਆ ਹੈਗਾ, ਡੇਢ ਤੋਂ ਦੋ ਘੰਟੇ ਤਾਂ ਉਹ ਸੜਕ ਦੀ ਗੇੜੇ ਦਿੰਦੇ ਫਿਰੀ ਗਏ ਹੈਗੇ, ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈਗਾ ਵੀ ਕੌਣ ਹੈਗਾ, ਵੀ ਕਿੱਥੇ ਫਿਰਦੇ ਹੋਗੇ। ਕੈਮਰੇ ਬਾਜ਼ਾਰਾਂ 'ਚ ਵੀ ਲੱਗੇ ਹੋਏ ਹੈਗੇ, ਘੱਟੋ ਘੱਟ ਜੇ ਜ਼ਿਆਦਾ ਨਹੀਂ ਦੋ ਚਾਰ ਮੁਲਾਜ਼ਮ ਤਾਂ ਚੌਂਕ 'ਚ ਖੜ੍ਹਨੇ ਚਾਹੀਦੇ ਹੈਗੇ।
ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਹੋਇਆ?
ਨੁਕਸਾਨ ਬਈ ਅੱਠ ਕਮ ਸੇ ਕਮ ਅੱਠ ਤੋਂ ਨੌ ਲੱਖ ਰੁਪਏ ਦਾ ਨੁਕਸਾਨ ਹੈ।
ਸਰ, ਇੱਕ ਦਿੜਬਾ ਦੇ ਵਿੱਚ ਚੋਰੀ ਦੀ ਘਟਨਾ ਹੋਈ ਹੈ ਜਿਹਦੇ ਵਿੱਚ ਗਹਿਣੇ ਵਗੈਰਾ ਚੋਰੀ ਹੋਏ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ। ਕੀ ਮੈਟਰ ਹੈ ਜੀ, ਕੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ?
ਮਿਤੀ ਪੰਜ ਤੇ ਛੇ ਦੀ ਰਾਤ ਨੂੰ ਇੱਥੇ ਚੋਰੀ ਹੋਈ ਹੈ, ਜਿੱਥੇ ਸਿਮਰਨਜੀਤ ਕੌਰ ਲੇਡੀ ਜੋ ਆਪਣੇ ਪੇਕੇ ਦਿੱਲੀ ਗਈ ਹੋਈ ਸੀ, ਜਿਸ ਨੂੰ ਉਹਦੀ ਦਰਾਣੀ ਨੇ ਦੱਸਿਆ ਛੇ ਤਰੀਕ ਨੂੰ ਕਿ ਵੀ ਉਹਦੇ ਕਮਰੇ ਦੇ ਜਿੰਦੇ ਟੁੱਟੇ ਹੋਏ ਨੇ। ਜਦੋਂ ਉਹਨੇ ਆਣ ਕੇ ਦੇਖਿਆ ਤਾਂ ਉਹਦੇ ਦਸ ਤੋਲੇ ਸੋਨਾ ਤੇ ਚਾਂਦੀ ਉਹ ਚੋਰੀ ਹੋਏ ਹੋਏ ਸੀ, ਜਿਸ ਤੇ ਸਿਮਰਨਜੀਤ ਕੌਰ ਦਾ ਬਿਆਨ ਲਿਖ ਕੇ ਐਫ I R ਦਰਜ ਕਰ ਦਿੱਤੀ ਗਈ ਹੈ ਤੇ ਅਗਲੇ ਸੁਰਾਗ ਅਸੀਂ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਚੋਰਾਂ ਨੂੰ ਟ੍ਰੇਸ ਕਰ ਲਿਆ ਜਾਏਗਾ।
ਤੇ ਅਨਨੋਨ ਬੰਦੇ ਦੇ ਖਿਲਾਫ ਕੀਤੀ ਗਈ ਹੈ?
ਹਾਂਜੀ, ਅਨਨੋਨ ਬੰਦੇ ਦੇ ਖਿਲਾਫ ਹੋਈ ਹੈ।
ਇਹ ਕੋਈ ਸੀਸੀਟੀਵੀ ਚੈਕਿੰਗ ਕੀਤੀ ਗਈ ਹੈ, ਤੁਸੀਂ ਮਿਲੇ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ, ਸਾਨੂੰ ਕੁਝ ਕਲੂ ਮਿਲੇ ਨੇ, ਅਸੀਂ ਉਹ ਬਾਅਦ ਚ ਦੱਸਾਂਗੇ ਤੁਹਾਨੂੰ ਜਦੋਂ ਟ੍ਰੇਸ ਹੋ ਗਿਆ, ਤੇ ਤਫਤੀਸ਼ ਜਾਰੀ ਹੈ ਸਾਡੀ।
ਮਤਲਬ ਜੀ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਸ਼ੱਕ ਵੀ ਹੈਗੀ ਹੈ, ਉਹਨਾਂ ਦਾ ਵੀ ਨਾਮ ਦਿੱਤਾ ਗਿਆ ਤੁਹਾਨੂੰ?
ਹਾਂ, ਉਹਦੀ ਵੀ ਅਸੀਂ ਲੇਡੀਜ਼ ਦਾ ਉਹਨਾਂ ਦੇ ਨੌਕਰਾਣੀ ਸੀ ਜਿਹਨੂੰ ਉਹਦੇ ਦਿੱਲੀ ਜਾਣ ਬਾਰੇ ਪਤਾ ਸੀ, ਤੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂ।
ਕੋਈ ਮਿਲੇ ਨਹੀਂ ਜੀ ਉਹਨਾਂ ਦੇ ਬੰਦੇ ਟ੍ਰੇਸ ਕੀਤੇ ਨੇ?
ਨਹੀਂ, ਅਸੀਂ ਹਜੇ ਉਹਦਾ ਫਿਰ ਟੈਕਨੀਕਲੀ ਤੌਰ ਤੇ ਚੈੱਕ ਕਰ ਰਹੇ ਹਾਂ।
ਅੱਛਾ ਜੀ, ਜਿਸ ਤਰ੍ਹਾਂ ਸਰ ਚੋਰੀ ਹੋਈ ਹੈਗੀ ਹੈ ਜੀ, ਮੌਕੇ ਤੇ ਕੋਈ ਫੋਰੈਂਸਿਕ ਵਿਭਾਗ ਦੀ ਟੀਮ ਜਾਂ ਕੋਈ ਹੋਰ ਨਹੀਂ ਬੁਲਾਈ ਗਈ, ਜਿਸ ਤਰ੍ਹਾਂ ਉਹਨਾਂ ਦੇ ਬਰਤਨਾਂ ਦੇ ਨਿਸ਼ਾਨ ਵਗੈਰਾ?
ਉਹ ਉਹ ਵੀ ਉਹ ਵੀ ਉਹ ਵੀ ਉਹ ਵੀ ਲਏ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਸਰ, ਬੜੀਆਂ ਚੋਰੀਆਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ, ਕੋਈ ਕਦੇ ਕੋਈ ਗਸ਼ਤ ਵਗੈਰਾ ਵੀ ਨਹੀਂ ਹੋ ਰਹੀ ਸ਼ਹਿਰ ਦੇ ਵਿੱਚ ਕੋਈ?
ਨਹੀਂ, ਗਸ਼ਤ ਹੈ ਜੀ, ਰਾਤ ਨੂੰ ਗਸ਼ਤ ਵਧਾਈ ਗਈ ਹੈ। ਅਸੀਂ ਇੱਕ ਪੀਸੀਆਰ ਹੈ, ਉਹਨੂੰ ਵੀ ਸੁਚਾਰੂ ਰੂ- ਰੂਪ ਨਾਲ ਚਾਲੂ ਕੀਤਾ ਗਿਆ ਤੇ ਇਹਦੇ ਤੇ ਨੱਥ ਪਾਈ ਜਾਵੇਗੀ।
ਕੋਈ ਪੁਲਿਸ ਦੀ ਮੁਲਾਜ਼ਮਾਂ ਦੀ ਕਮੀ ਵੀ ਹੈਗੀ ਹੈ ਜੀ?
ਠੀਕ ਹੈ ਜੀ, ਮਤਲਬ ਕਿ ਨਾ ਜ਼ਿਆਦਾ ਕਮੀ ਹੈ ਤੇ ਠੀਕ ਹੈ।